ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਕੋਲੋਂ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਹਾਂ, ਤੁਹਾਡੇ ਸਾਰਿਆਂ ਦੀ ਇਹੀ ਕਾਮਨਾ ਕਰਦੇ ਹਾਂ, ਵਾਹਿਗੁਰੂ ਸਭ ਨੂੰ ਖੁਸ਼ੀਆਂ ਖੇੜੇ ਦੇਈਂ, ਤਰੱਕੀਆਂ ਦੇਈਂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ ਜੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਪਹਿਲਾਂ ਬਾਤ ਨੂੰ ਸੁਣ ਲਿਓ, ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਜੇ ਨਾ ਪਸੰਦ ਆਵੇ ਤਾਂ ਡਿਸਲਾਈਕ ਵੀ ਕਰ ਸਕਦੇ ਹੋ। ਸੋ ਮਾਣੋ ਫਿਰ ਆਨੰਦ ਅੱਜ ਦੀ ਬਾਤ ਦਾ। ਇੱਕ ਰਾਜਾ ਸੀ, ਉਹਦਾ ਇੱਕੋ ਹੀ ਮੁੰਡਾ ਸੀ, ਗੱਭਰੂ ਸੀ ਮੁੰਡਾ। ਉਹ ਬਸ ਜਿਵੇਂ ਰਾਜਿਆਂ ਦੇ ਜਵਾਕ ਹੁੰਦੇ ਨੇ ਵੱਡੇ ਘਰਾਂ ਦੇ, ਕਹਿੰਦੇ ਹੁੰਦੇ ਨੇ ਵਿਗੜੇ ਹੋਏ, ਸਾਰੇ ਨਹੀਂ ਹੁੰਦੇ ਪਰ ਬਾਹਲਿਆਂ ਦੇ ਹੁੰਦੇ ਨੇ। ਉਹ ਮੁੰਡਾ ਕੋਈ ਕੰਮ ਕਾਰ ਨਾ ਕਰਿਆ ਕਰੇ। ਰਾਜਾ ਉਹਨੂੰ ਬਹੁਤ ਕਿਹਾ ਕਰੇ ਰਾਜਾ ਵੀ ਤੂੰ ਮੇਰੇ ਨਾਲ ਬੈਠਿਆ ਕਰ, ਕਚਹਿਰੀ ਲੱਗਦੀ ਐ, ਜਾਂ ਤੂੰ ਹੋਰ ਕੋਈ ਹੋਰ ਭਾਗ ਘਰ ਦਾ ਹਿੱਸਾ ਸਾਂਭ ਲੈ, ਵੀ ਤੂੰ ਉਹਦੀ ਦੇਖ ਰੇਖ ਕਰ, ਵੀ ਤੂੰ ਕਰਾਉਣਾ ਤਾਂ ਨੌਕਰਾਂ ਤੋਂ ਹੀ ਹੈ ਕੰਮ ਵੀ, ਪਰ ਤੂੰ ਜਮਾਂ ਨਹੀਂ ਧਿਆਨ ਦਿੰਦਾ ਕਾਸੇ 'ਚ। ਤਾਂ ਉਹਦੀ ਮਾਂ ਕਹਿ ਦਿਆ ਕਰੇ ਰਾਣੀ ਵੀ ਕੋਈ ਨਾ, ਇੱਕ ਤਾਂ ਜਵਾਕ ਹੈ, ਤਾਂ ਕੀ ਹੈ, ਹੌਲੀ ਹੌਲੀ ਲੱਗ ਜੂ ਕਰਨ। ਕਈ ਵਾਰੀ ਬਹੁਤੀਆਂ ਮਾਵਾਂ ਹੁੰਦੀਆਂ ਨੇ ਭਾਈ, ਉਹ ਜਵਾਕਾਂ ਦਾ ਹੀ ਸਾਥ ਦਿੰਦੀਆਂ ਹੁੰਦੀਆਂ ਨੇ। ਤੇ ਉਹ ਭਾਈ ਜਦੋਂ ਉਹਦਾ ਬਾਪ ਉਹਨੂੰ ਕਿਹਾ ਕਰੇ ਰਾਜਾ ਵੀ ਤੂੰ ਕੁਛ ਕਰਦਾ ਨਹੀਂ, ਕੁਛ ਕਰਦਾ ਨਹੀਂ, ਤਾਂ ਇੱਕ ਦਿਨ ਉਹ ਖਿਝ ਕੇ ਘੋੜਾ ਚੱਕ ਕੇ ਲੈ ਗਿਆ। ਕਹਿੰਦਾ ਹੁਣ ਤੈਨੂੰ, ਆਪਦੇ ਬਾਪ ਨੂੰ ਕਹਿੰਦਾ, ਤੈਨੂੰ ਕੁਛ ਕਰਕੇ ਹੀ ਦਿਖਾਊਂਗਾ। ਚੱਕਿਆ ਘੋੜਾ, ਹੋਰ ਸ਼ਹਿਰ 'ਚ ਜਾ ਵੜਿਆ। ਗਿਆ ਤਾਂ ਉਸ ਸ਼ਹਿਰ ਦੇ ਵਿੱਚ ਇੱਕ ਪੰਡਤਾਂ ਦਾ ਘਰ ਸੀ। ਉਹ ਪੰਡਤਾਂ ਦੀ ਕੁੜੀ ਸੀ ਵਿਆਹੀ ਹੋਈ, ਨੌਜਵਾਨੀ ਕੁੜੀ ਸੀ, ਬੱਚੇ ਹੈਗੇ ਸੀ ਉਹਦੇ ਦੋ ਤਿੰਨ। ਤੇ ਉਹ ਕੁੜੀ ਦੇ ਘਰੇ ਸੀ ਗਰੀਬੀ ਬਹੁਤ ਜ਼ਿਆਦੇ। ਤਾਂ ਇੱਥੇ ਸ਼ਹਿਰ ਦੇ ਵਿੱਚ ਹੋਣ ਕਰਕੇ ਉਹ ਕੁੜੀ ਨੂੰ ਵੀ ਚੱਲ ਪੰਡਤਾਂ ਦੀ ਕੁੜੀ ਆ, ਗਰੀਬ ਹੈ, ਉਹਨੂੰ ਭਾਈ ਉੱਥੇ ਮੰਦਰ ਦੇ ਵਿੱਚ ਉਹਨਾਂ ਨੇ ਨੌਕਰੀ ਵਾਂਗੂ ਦੇਤਾ ਵੀ ਤੈਨੂੰ ਜਿਹੜੀ ਤਨਖਾਹ ਦਿਆ ਕਰਾਂਗੇ, ਬਾਕੀ ਤਾਂ ਵੀ ਜਿਹੜਾ ਚੜ੍ਹਾਵਾ ਚੜ੍ਹਿਆ ਕਰੂ, ਹੋਰ ਜੋ ਧੂਫ ਬੱਤੀ ਤੈਂ ਕਰਨੀ ਹੈ, ਖਰਚਾ ਸਾਰਾ ਉਹਦਾ ਆਪਦਾ ਹੀ ਹੁੰਦਾ ਕੁੜੀ ਦਾ, ਰੋਟੀ ਵੀ ਪਕਾ ਕੇ ਖਾਣੀ ਹੈ ਉਹਨੇ। ਤਾਂ ਭਾਈ ਉੱਥੇ ਚੱਲ ਲੱਗ ਗਈ ਵੀ ਚੱਲ ਘਰੇ ਵਿਹਲੇ ਰਹਾਂਗੇ ਵੀ ਕੁਛ ਨਾ ਕੁਛ ਤਾਂ ਆਊਗਾ। ਭਾਈ ਉਹ ਉੱਥੇ ਲੱਗ ਗਈ ਸੇਵਾ ਕਰਨ ਮੰਦਰ 'ਚ। ਤਾਂ ਹੁਣ ਉਹਦੇ ਘਰ ਵਾਲਾ ਪਿੰਡੋਂ ਆਉਂਦਾ ਹੈ ਉਹਦੇ ਕੋਲੇ ਵੀ ਲੈ ਕਈ ਮਹੀਨੇ ਹੋ ਗਏ, ਜਾ ਕੇ ਆਵਾਂ ਵੀ ਕੁਛ ਨਾ ਕੁਛ ਜੋੜਿਆ ਹੋਊ ਉਹਨੇ, ਲੈ ਕੇ ਆਵਾਂ ਉਹ ਤੋਂ।
ਉਹ ਜਦੋਂ ਆਇਆ ਉਹਦੇ ਕੋਲ, ਕਹਿੰਦਾ ਵੀ ਸਾਨੂੰ ਪੈਸੇ ਦੇ ਦੇ, ਵੀ ਜਵਾਕ ਵੀ ਭੁੱਖੇ ਨੇ, ਵੀ ਕੁਛ ਨਾ ਕੁਛ ਜੁੜਿਆ ਹੋਊਗਾ। ਉਹ ਕਹਿਣ ਲੱਗੀ ਵੀ ਇੰਨਾ ਤਾਂ ਕੁਛ ਹੋਣ ਹੀ ਹੁੰਦਾ ਨਹੀਂ, ਵੀ ਅਗਲਾ ਆਨਾ ਦੁਆਨੇ ਹੁੰਦੇ ਅੱਗੇ ਤਾਂ ਪੰਜੀਆਂ ਦਸੀਆਂ ਆਨਾ ਹੋ ਗਿਆ। ਕਹਿੰਦੀ ਆਨਾ ਦੁਆਨੀ ਅਗਲਾ ਮੱਥਾ ਟੇਕਦਾ, ਵੀ ਵੱਧ ਤਾਂ ਕੋਈ ਟੇਕਦਾ ਨਹੀਂ, ਵੀ ਫਿਰ ਉਹਦੇ 'ਚ ਮੈਂ ਧੂਫ ਬੱਤੀ ਵੀ ਉਹਨਾਂ 'ਚੋਂ ਹੀ ਲਿਆਉਣੀ ਹੈ, ਹੋਰ ਜਿਹੜੀ ਸੇਵਾ ਕਰਨੀ ਆ ਉਹ ਵੀ ਉਹਨਾਂ 'ਚੋਂ ਹੀ ਕਰਨੀ ਆ, ਮੈਂ ਆਪਦੀ ਰੋਟੀ ਵੀ ਪਕਾ ਕੇ ਖਾਣੀ ਹੈ। ਭਾਈ ਉਹ ਉਹਨੂੰ ਗਿਣਾਉਣ ਲੱਗ ਗਈ ਵੀ ਬਚਦਾ ਕੁਛ ਨਹੀਂ। ਤਾਂ ਉਹਨੂੰ ਕਹਿਣ ਲੱਗੀ ਆਪਦੇ ਘਰ ਵਾਲੇ ਨੂੰ, ਕਹਿੰਦੀ ਤੂੰ ਐਂ ਕਰ, ਮੈਂ ਤੈਨੂੰ ਕਾਗਜ਼ ਦਿੰਦੀ ਹਾਂ ਇੱਕ, ਉਹਦੇ 'ਤੇ ਲਿਖ ਕੇ ਦਿੰਦੀ ਹਾਂ ਤਿੰਨ ਗੱਲਾਂ। ਉਹਨੇ ਉੱਤੇ ਲਿਖਤਾ ਬਈ ਪਹਿਲੀ ਗੱਲ ਤਾਂ ਉਹਨੇ ਇਹ ਲਿਖਤੀ ਬਈ ਜੇ ਗਰੀਬੀ ਹੋਵੇ ਤਾਂ ਕਿਸੇ ਰਿਸ਼ਤੇਦਾਰ 'ਚ, ਭੈਣ ਭਾਈ ਦੇ ਜਾਵੇ ਨਾ। ਜੇ ਘਰੇ ਗਰੀਬੀ ਹੋਵੇ ਨਾ, ਕੋਈ ਮੂੰਹ ਨਹੀਂ ਲਾਉਂਦਾ ਹੁੰਦਾ। ਆਪਾਂ ਅੱਜ ਵੀ ਕੱਲ੍ਹ ਵੀ ਦੇਖਦੇ ਹਾਂ, ਲਾਲਚ ਦੀ ਹੈ ਹਰੇਕ ਦੁਨੀਆ, ਗਰੀਬ ਨੂੰ ਕੋਈ ਨਹੀਂ ਨੇੜੇ ਲਾਉਂਦਾ। ਅਗਲਾ ਕਹਿੰਦਾ ਇਹ ਤਾਂ ਕੋਈ ਸਾਥੋਂ ਮੰਗ ਪਾਊਗਾ, ਅਕਾਊਗਾ ਹੀ, ਇਹਦੇ ਕੋਲ ਕਿਹੜਾ ਕੁਛ ਹੈਗਾ ਦੇਣ ਨੂੰ। ਤਾਂ ਉਹਨੇ ਲਿਖਿਆ ਵੀ ਗਰੀਬੀ ਹੋਵੇ ਤਾਂ ਕਿਤੇ ਜਾਈ ਆਈਂਦਾ ਨਹੀਂ ਹੁੰਦਾ, ਆਪਦੇ ਘਰੇ ਰਹੋ। ਦੂਜੀ ਗੱਲ ਉਹਨੇ ਲਿਖੀ ਵੀ ਆਪਦਾ ਕੰਮ ਆਪ ਕਰੋ, ਕਿਸੇ ਤੋਂ ਨਾ ਕਰਾਓ। ਤੀਜਾ ਉਹਨੇ ਲਿਖਤਾ ਵੀ ਜੇ ਕਿਸੇ 'ਤੇ ਕੋਈ ਬਿਪਤਾ ਪਈ ਹੋਵੇ ਤਾਂ ਉਸ ਬੰਦੇ ਨੂੰ ਉਹਦੀ ਮਦਦ ਕਰੋ, ਉਹਦੇ 'ਤੇ ਭਾਰ ਨਾ ਬਣੋ। ਅਤੇ ਵੀ ਤੁਸੀਂ ਖਾਲੀ ਜੇ ਕਿਤੇ ਜਾਂਦੇ ਹੋ ਰਿਸ਼ਤੇਦਾਰੀ 'ਚ ਤਾਂ ਚੁਕੰਨੇ ਹੋ ਕੇ ਰਹੋ, ਅਣਜਾਣ ਥਾਵੇਂ ਕਿਤੇ ਰਹਿੰਦੇ ਹੋ ਨਾ, ਰਾਤ ਕੱਟਦੇ ਹੋ, ਚੁਕੰਨੇ ਹੋ ਕੇ ਰਹੋ। ਇੱਕ ਗੱਲ ਉਹਨੇ ਇਹ ਲਿਖਤੀ, ਤਿੰਨ ਲਿਖਤੀਆਂ। ਤਾਂ ਭਾਈ ਉਹਨੂੰ ਕਾਗਜ਼ 'ਤੇ ਲਿਖ ਕੇ ਫੜਾਤੀ ਆਪਦੇ ਘਰ ਵਾਲੇ ਨੂੰ ਵੀ ਗਰੀਬੀ ਹੋਵੇ ਤਾਂ ਰਿਸ਼ਤੇਦਾਰੀ 'ਚ ਨਾ ਜਾਓ, ਆਪਦੇ ਘਰੇ ਰਹੋ। ਅਣਜਾਣ ਜਗ੍ਹਾ 'ਤੇ ਜਾਂਦੇ ਹੋ, ਰਾਤ ਕੱਟਦੇ ਹੋ ਤਾਂ ਚੁਕੰਨੇ ਹੋ ਕੇ ਰਹੋ। ਤੀਜੀ ਲਿਖਤੀ ਵੀ ਕਿਸੇ ਦਾ ਕੋਈ ਕੰਮ ਵਿਗੜਿਆ, ਖਰਾਬ ਹੈ, ਕਿਸੇ ਲੋੜਵੰਦ ਹੈ ਤਾਂ ਉਹਦੀ ਮਦਦ ਕਰੋ ਜਿੰਨੀ ਵੀ ਕਰ ਸਕਦੇ ਹੋ। ਤਾਂ ਭਾਈ ਉਹਨੂੰ ਕਾਗਜ਼ 'ਤੇ ਲਿਖ ਕੇ ਉਹਨੂੰ ਕਹਿੰਦੀ, ਲੈ ਐਂ ਕਰ, ਇਹ ਵੇਚ ਦੀਂ ਕਿਸੇ ਨੂੰ, 1 ਲੱਖ ਰੁਪਈਆ ਲਈਂ ਇਹਨਾਂ ਦਾ। ਉਹ ਕਹਿੰਦਾ, ਲੱਖ ਰੁਪਈਆ, ਚਾਰ ਉਂਗਲਾਂ ਦਾ ਕਾਗਜ਼ ਹੈ, ਕਹਿੰਦਾ ਤੂੰ ਗੱਲਾਂ ਕੀ ਕਰਦੀ ਐਂ? ਕਹਿੰਦੀ, ਨਹੀਂ, ਵਿਕਣਗੀਆਂ। ਕਹਿੰਦਾ, ਇਹਨੂੰ ਤਾਂ ਫਿਰ ਕੋਈ ਅਮੀਰ ਹੀ ਲਊ, ਗਰੀਬ ਕੌਣ ਲਊਗਾ? ਕਹਿੰਦੀ, ਚੱਲ ਤੂੰ ਦੇਖ ਤਾਂ ਸਹੀ। ਕਹਿੰਦੀ, ਕੋਈ ਨਾ ਕੋਈ ਲਊ ਜ਼ਰੂਰ।
ਭਾਈ ਉਹ ਕਹਿਣ ਲੱਗਿਆ, ਆਪਦੇ ਮਨ 'ਚ ਸੋਚਦਾ, ਕਾਗਜ਼ ਤਾਂ ਉਹ ਤੋਂ ਲੈ ਲਿਆ, ਜੇਬ 'ਚ ਪਾ ਲਿਆ, ਆਪਦੇ ਮਨ 'ਚ ਸੋਚਦਾ ਜਾਂਦਾ ਵੀ ਇਹਨੇ ਤਾਂ ਮੈਨੂੰ ਟਾਲ ਜੇ ਦਿੱਤਾ, ਪੈਸਾ ਤਾਂ ਕੀ ਦੇਣਾ ਤੀ, ਵੀ ਆਹ ਕਾਗਜ਼ ਫੜਾ ਕੇ ਟਾਲਤਾ, ਵੀ ਲੱਖ ਰੁਪਈਆ ਦਾ ਨਾਂ ਲੈਤਾ, ਵੀ ਲੱਖ ਦੀਆਂ ਗੱਲਾਂ ਕੌਣ ਲਊ, ਇਹ ਗੱਲਾਂ ਹੀ ਨੇ। ਭਾਈ ਉਹ ਤੁਰਿਆ ਜਾਂਦਾ ਤਾਂ ਉਹੀ ਰਾਜੇ ਦਾ ਮੁੰਡਾ ਜਿਹੜਾ ਉਸ ਸ਼ਹਿਰ 'ਚ ਪਹੁੰਚਿਆ, ਉਹ ਮਿਲ ਗਿਆ ਉਹਨੂੰ। ਮਿਲਿਆ ਹੋਇਆ ਤਾਂ ਉਹਨੇ ਦੇਖਿਆ ਵੀ ਪੰਡਤ ਜੀ ਨੇ। ਪੰਡਤ ਜੀ ਮਹਾਰਾਜ ਕਹਿੰਦਾ, ਉਹ ਕਹਿੰਦਾ ਹਾਂ ਜੀ, ਕਹਿੰਦਾ ਰਾਮ ਰਾਮ ਜੀ, ਰਾਮ ਰਾਮ ਜੀ। ਕਹਿਣ ਲੱਗਿਆ ਵੀ ਹੋਰ ਜੀ ਕੋਈ ਦੱਸੋ ਸੇਵਾ। ਪੰਡਤ ਨੂੰ ਕਹਿਣ ਲੱਗਿਆ, ਕਿਉਂ ਰਾਜੇ ਦਾ ਪੁੱਤ ਤੀ। ਪੰਡਤ ਕਹਿੰਦਾ ਵੀ ਬਸ ਠੀਕ ਠਾਕ ਹੈ, ਵੀ ਤੂੰ ਦੱਸ ਜੇ ਕੋਈ ਤੈਨੂੰ ਲੋੜ ਹੈ। ਉਹ ਕਹਿੰਦਾ ਮੈਂ ਤਾਂ ਨਵਾਂ ਆਇਆ ਇਸ ਸ਼ਹਿਰ 'ਚ, ਵੀ ਫਲਾਣੇ ਰਾਜੇ ਦਾ ਮੁੰਡਾ। ਉਹ ਕਹਿਣ ਲੱਗਿਆ ਫਿਰ ਤੂੰ ਐਂ ਕਰ, ਆਹ ਮੇਰੇ ਕੋਲੇ ਤਿੰਨ ਗੱਲਾਂ ਨੇ, ਇਹ ਲੈ, ਹੈਗੀਆਂ ਲੱਖ ਰੁਪਈਏ ਦੀਆਂ ਨੇ ਇਹ। ਉਹ ਕਹਿੰਦਾ ਲੱਖ ਰੁਪਈਆ? ਕਹਿੰਦਾ ਕੀ ਨੇ ਗੱਲਾਂ? ਉਹਨੇ ਭਾਈ ਉਹਨੂੰ ਪਰਚੀ ਫੜਾਤੀ, ਕਹਿੰਦਾ ਆਹ ਨੇ ਤਿੰਨ ਗੱਲਾਂ, ਵੀ ਜੇ ਇਹਨਾਂ 'ਤੇ ਅਮਲ ਕਰੇਗਾ ਤੈਨੂੰ ਘਾਟਾ ਨਹੀਂ ਪੈਂਦਾ, ਤੇਰਾ ਫਾਇਦਾ ਹੀ ਫਾਇਦਾ ਹੋਊਗਾ। ਭਾਈ ਰਾਜੇ ਦਾ ਮੁੰਡਾ ਤੀ, ਉਹਨੇ ਸੋਚਿਆ ਵੀ ਚੱਲ ਲੱਖ ਰੁਪਈਆ ਦਿੰਦੇ ਹਾਂ, ਵੀ ਕੋਈ ਗੱਲ ਤਾਂ ਹੋਊ ਇਹਨਾਂ 'ਚ, ਤੇ ਉਹ ਤੋਂ ਲੈ ਲਈਆਂ। ਪੰਡਤ ਤਾਂ ਭਾਈ ਗਿਆ, ਮੌਜ ਕਰਦੇ ਨੇ ਉਹ ਤਾਂ, ਜਵਾਕਾਂ ਨੂੰ ਖਵਾਉਂਦਾ ਪਿਆਉਂਦਾ, ਲੱਖ ਰੁਪਈਆ ਵੱਟ ਲਿਆ। ਹੁਣ ਇੱਧਰੋਂ ਰਾਜੇ ਦਾ ਮੁੰਡਾ ਸੋਚਦਾ ਵੀ ਇਹਨਾਂ ਨੂੰ ਪਰਤਿਆ ਕੇ ਤਾਂ ਦੇਖੀਏ ਚੀਜ਼ਾਂ ਨੂੰ, ਗੱਲਾਂ ਨੂੰ। ਤਾਂ ਜੰਗਲਾਂ 'ਚ ਵਗ ਗਿਆ। ਜੰਗਲ 'ਚ ਜਾਂਦਾ ਤਾਂ ਉਹਨੂੰ ਇੱਕ ਸਾਧੂ ਦੀ ਕੁਟੀਆ ਦਿਸੀ। ਕਹਿਣ ਲੱਗਿਆ ਵੀ ਇੱਥੇ ਰਾਤ ਕੱਟਦੇ ਹਾਂ ਭਲਾ। ਉਹਨੂੰ ਕਹਿਣ ਲੱਗਿਆ ਵੀ ਮੈਂ ਮਹਾਰਾਜ ਰਾਤ ਕੱਟਣੀ ਆ। ਉਹ ਕਹਿੰਦਾ ਹਾਂ ਭਾਈ ਆਓ ਜ਼ਰੂਰ, ਵੀ ਮੈਂ ਕਟਾਉਣਾ ਇੱਥੇ ਰਾਤ ਵੇਲੇ ਕੁਵੇਲੇ ਜਿਹੜਾ ਵੀ ਕੋਈ ਆਉਂਦਾ। ਤਾਂ ਪੈ ਗਏ। ਪਏ ਹੋਏ ਜਿਹੜਾ ਉਹ ਸਾਧੂ ਤੀ, ਉਹ ਬਿੰਦੇ ਝੱਟੇ ਉੱਠ ਕੇ ਆਵੇ, ਉਹਨੂੰ ਦੇਖਣ ਵੀ ਸੁੱਤਾ ਪਿਆ, ਵੀ ਜੇ ਸੁੱਤਾ ਪਿਆ ਤਾਂ ਇਹਨੂੰ ਮਾਰ ਕੇ ਇਹਨੂੰ ਲੁੱਟ ਲੂੰਗਾ। ਉੱਧਰੋਂ ਮੁੰਡੇ ਨੇ ਉਹ ਗੱਲ ਪਰਤਿਆਉਣੀ ਸੀ ਵੀ ਜੇ ਬਗਾਨੇ ਥਾਵੇਂ ਜਾਂਦੇ ਹੋ, ਕਿਤੇ ਰਾਤ ਕੱਟਦੇ ਹੋ ਬਗਾਨੀ ਜਗ੍ਹਾ 'ਚ, ਚੁਕੰਨੇ ਹੋ ਕੇ ਰਹਿਣਾ। ਤਾਂ ਉਹ ਭਾਈ ਸੌਂਦਾ ਨਹੀਂ, ਉਹ ਕਦੇ ਸੌਂ ਗਿਆ, ਕਦੇ ਜਾਗ ਪਿਆ। ਉਹ ਸਾਰੀ ਰਾਤ ਜਾਗੋ ਮੀਚੀ 'ਚ ਉਹਨੇ ਕੱਢਤੀ। ਉਹਦੀ ਵੀ ਅੱਖ ਸਾਧ 'ਤੇ ਵੀ ਇਹ ਤਾਂ ਵੀ ਸੱਚੀ ਗੱਲ ਹੈ, ਵੀ ਇਹ ਮੈਨੂੰ ਦੇਖ ਕੇ ਮੁੜਦਾ, ਵੀ ਇਹ ਜੇ ਮੈਂ ਨਾ ਸੌਂ ਸੂੰ ਜਾਂਦਾ ਕਿ ਨਾ, ਸ਼ਾਇਦ ਇਹ ਮੈਨੂੰ ਲੁੱਟਦਾ। ਚਲੋ ਜੀ, ਤੜਕੇ ਨੂੰ ਵਗ ਗਿਆ ਉੱਥੋਂ। ਗਿਆ ਹੋਇਆ ਤਾਂ ਉਹਨੇ ਸੋਚਿਆ ਵੀ ਆਹ ਗੱਲ ਤਾਂ ਹੋ ਗਈ ਸੱਚੀ, ਹੁਣ ਦੂਜੀ ਦੇਖੀਏ ਵੀ ਜਦੋਂ ਗਰੀਬੀ ਹੈ ਤਾਂ ਭੈਣ ਭਾਈ ਦੇ ਕਿਤੇ ਰਿਸ਼ਤੇਦਾਰੀ 'ਚ ਜਾਈਏ ਨਾ।
ਤਾਂ ਉਹਦੀ ਤੀ ਭੈਣ ਉੱਥੇ ਵਿਆਹੀ ਹੋਈ ਉਸ ਸ਼ਹਿਰ 'ਚ, ਬਹੁਤ ਅਮੀਰ ਘਰੇ ਵਿਆਹੀ ਹੋਈ ਸੀ, ਕਿਉਂ ਰਾਜੇ ਦੀ ਕੁੜੀ ਤੀ ਜਦੋਂ ਅਮੀਰ ਘਰੇ ਵਿਆਹੁਣੀ ਸੀ। ਤਾਂ ਉਹਨੇ ਭਾਈ ਉਹਨਾਂ ਦੇ ਨੇੜੇ ਕਿਤੇ ਜਾ ਕੇ ਭਗਵੇਂ ਜਿਹੇ ਪਾ ਕੇ ਕੱਪੜੇ ਧੂਣਾ ਜਿਹਾ ਲਾ ਲਿਆ। ਤਾਂ ਲੋਕ ਆਉਂਦੇ ਨੇ ਵੀ ਸਾਧੂ ਆਏ ਨੇ ਸ਼ਹਿਰ 'ਚ, ਨਵੇਂ ਸਾਧੂ ਆਏ ਨੇ, ਮੱਥਾ ਟੇਕਦੇ ਨੇ, ਤਾਂ ਚੜ੍ਹਾਵਾ ਚੜ੍ਹਾਈ ਜਾਂਦੇ ਨੇ ਲੋਕ। ਉਹਦੀ ਜਿਹੜੀ ਭੈਣ ਸੀ ਉਹ ਵੀ ਆ ਗਈ, ਕਹਿੰਦੀ ਲੋਕ ਕਹਿੰਦੇ ਨੇ ਵੀ ਵਧੀਆ ਨੇ ਸੰਤ, ਵੀ ਲੈ ਆਪਾਂ ਵੀ ਦਰਸ਼ਨ ਕਰਕੇ ਆਈਏ। ਭਾਈ ਉਹ ਆ ਗਈ। ਆਈ ਹੋਈ ਤਾਂ ਉਹਨੇ ਜਦੋਂ ਆ ਕੇ ਦੇਖਿਆ ਵੀ ਇਹ ਤਾਂ ਮੇਰਾ ਭਾਈ ਹੈ, ਵੀ ਇਹ ਸੰਤ ਬਣਿਆ, ਸਾਧੂ ਬਣਿਆ ਬੈਠਾ ਹੈ। ਤਾਂ ਉਹਨੇ ਆਪਦਾ ਗਲ 'ਚੋਂ ਹਾਰ ਲਾਹਿਆ, ਧੂਣੇ ਦੇ ਲਵੇ ਧਰਤਾ ਵੀ ਮੇਰਾ ਭਾਈ ਆਪੇ ਚੱਕ ਲੂਗਾ। ਤਾਂ ਉਹਨੇ ਤਾਂ ਭਾਈ ਜਦੋਂ ਘਰੇ ਗਈ ਉਹ, ਉਹਦੇ ਘਰ ਵਾਲੇ ਨੇ ਦੇਖ ਲਿਆ ਵੀ ਇਹਦੇ ਗਲ 'ਚ ਇੰਨਾ ਮਹਿੰਗਾ ਹਾਰ ਸੀ ਪਾਇਆ ਹੋਇਆ। ਉਹਨੂੰ ਕਹਿੰਦਾ, ਤੇਰਾ ਹਾਰ ਕਿੱਥੇ ਹੈ? ਉਹ ਕਹਿੰਦੀ, ਹਾਰ ਤਾਂ ਕਹਿੰਦੀ ਡਿੱਗ ਪਿਆ। ਉਹ ਕਹਿੰਦਾ, ਤੂੰ ਗਈ ਤਾਂ ਸਾਧ ਲਵੇ ਤੀ, ਸਾਧ ਦੇ ਦਰਸ਼ਨ ਕਰਨ ਗਈ ਤੀ, ਵੀ ਹਾਰ ਐਂ ਕਿਵੇਂ ਡਿੱਗ ਪਿਆ? ਭਾਈ ਉਹਨੂੰ ਸ਼ੱਕ ਹੋ ਗਿਆ ਵੀ ਹੋਵੇ ਨਾ ਤਾਂ ਇਹ ਹਾਰ ਮੱਥਾ ਟੇਕ ਕੇ ਆਈ ਹੋਊ। ਜਦੋਂ ਭਾਈ ਉਹਨੇ ਕੀ ਕਰਿਆ, ਦੋ ਸਿਪਾਹੀ ਭੇਜ ਤੇ ਪੁਲਿਸ ਦੇ, ਪੁਲਿਸ ਨੂੰ ਲੈ ਗਿਆ ਨਾਲ, ਆਪ ਵਗ ਗਿਆ। ਜਾ ਕੇ ਦੇਖਦਾ ਤਾਂ ਉਹ ਧੂਣੇ ਲਵੇ ਹਾਰ ਉੱਥੇ ਹੀ ਪਿਆ। ਉਹ ਸਿਪਾਹੀਆਂ ਨੂੰ ਕਹਿਣ ਲੱਗਿਆ ਵੀ ਉਹਨੂੰ ਸਾਧ ਨੂੰ ਚੱਕ ਲਓ, ਵੀ ਉਹ ਟੂਮਾਂ ਲਹਾਉਂਦਾ ਲੋਕਾਂ ਤੋਂ, ਵੀ ਮੇਰੇ ਘਰ ਵਾਲੀ ਉਹਨੂੰ ਹਾਰ ਦੇ ਕੇ ਆਈ ਹੈ। ਭਾਈ ਗਈ ਪੁਲਿਸ ਜਦੋਂ ਨਾਲ ਉਹ, ਤਾਂ ਉਹ ਕਹਿਣ ਲੱਗੇ ਸਾਧੂ ਨੂੰ ਜਾ ਕੇ ਵੀ ਤੂੰ ਇੱਥੋਂ ਉੱਠ ਖੜ੍ਹ। ਉਹ ਕਹਿੰਦਾ, ਕੀ ਗੱਲ? ਕਹਿੰਦਾ ਵੀ ਤੂੰ ਟੂਮਾਂ ਲਹਾਉਣਾ? ਉਹ ਕਹਿੰਦਾ, ਨਾ। ਕਹਿੰਦਾ, ਦੱਸੋ ਕੀਹਤੋਂ ਲਹਾਈ ਹੈ? ਕਹਿਣ ਲੱਗੇ ਵੀ ਉਹ ਕਹਿੰਦਾ ਵੀ ਮੈਂ ਨਹੀਂ ਲਹਾਈ, ਆ ਇੱਥੇ ਕੋਈ ਕੁੜੀ ਕਹਿੰਦਾ ਹਾਰ ਧਰ ਗਈ, ਕਹਿੰਦਾ ਉਹ ਜਿੱਥੇ ਧਰ ਕੇ ਗਈ ਆ ਉੱਥੇ ਹੀ ਪਿਆ। ਕਹਿੰਦਾ ਮੈਨੂੰ ਕੀ ਲੋੜ ਹੈ, ਮੈਂ ਤਾਂ ਊਂ ਹੀ ਨਹੀਂ ਕਹਿੰਦਾ ਇਹੋ ਜਿਹੇ ਕੰਮਾਂ ਦੇ ਨੇੜੇ ਲੱਗਦਾ। ਭਾਈ ਉਹਨੇ ਸੋਚਿਆ ਫਿਰ ਉਹਦਾ ਜਿਹੜਾ ਭਣੋਈਆ ਤੀ ਵੀ ਗੱਲ ਤਾਂ ਇਹਦੀ ਸਹੀ ਹੈ, ਜੇ ਇਹਨੇ ਚੱਕਣਾ ਹੁੰਦਾ ਤਾਂ ਕਦੋਂ ਦਾ ਲੁਕੋ ਲੈਂਦਾ, ਉਹ ਘਰ ਨੂੰ ਗਈ ਹੈ ਕਦੋਂ ਦੀ, ਵੀ ਉਹੀ ਧਰ ਕੇ ਗਈ ਹੋਊਗੀ। ਤਾਂ ਉਹਨੇ ਫਿਰ ਦੇਖਿਆ ਵੀ ਇਹ ਗੱਲ ਵੀ ਸੱਚੀ ਹੋ ਗਈ ਵੀ ਜੇ ਮੈਂ ਇੱਥੇ ਗਰੀਬ ਬਣਿਆ ਬੈਠਾ ਤਾਂ ਮੇਰਾ ਭਣੋਈਆ ਪੁਲਿਸ ਲੈ ਕੇ ਆ ਗਿਆ।
ਤਾਂ ਵੀ ਹਾਰ ਤਾਂ ਮੈਂ ਲਹਾਇਆ ਨਾ ਕਰਿਆ। ਫੇਰ ਉਹ ਜਾਂਦਾ ਭਾਈ, ਕਿਸੇ ਪਿੰਡ 'ਚ ਵਗ ਗਿਆ। ਉਹ ਜਿਹੜੀ ਰਾਜੇ ਦੀ ਕੁੜੀ ਤੀ ਉੱਥੇ, ਉਹਦਾ ਵਿਆਹ ਧਰ ਦਿੰਦੇ ਰਾਤ ਨੂੰ। ਅੱਗੇ ਜਿਵੇਂ ਪੁਰਾਣੇ ਸਮਿਆਂ 'ਚ ਨਾ ਜਦੋਂ ਬਰਾਤਾਂ ਜਾਂਦੀਆਂ, ਕਈ ਕਈ ਦਿਨ ਰਹਿੰਦੀਆਂ, ਤਾਂ ਉਹ ਫਿਰ ਮੁੰਡੇ ਕੁੜੀ ਨੂੰ ਅੱਡ ਕਮਰਾ ਦੇ ਦਿੰਦੇ, ਬਰਾਤ ਅੱਡ ਹੁੰਦੀ। ਤਾਂ ਭਾਈ ਉਹ ਜਦੋਂ ਰਾਜੇ ਨੇ ਉਹਦਾ ਐਂ ਵਿਆਹ ਕਰਨ ਲੱਗਿਆ ਕਰੇ ਕੁੜੀ ਦਾ, ਜਦੋਂ ਕੁੜੀ ਤੇ ਮੁੰਡੇ ਨੂੰ ਅੱਡ ਕਮਰਾ ਦੇ ਦਿੰਦੇ, ਤਾਂ ਰਾਤ ਨੂੰ ਉਹ ਕੁੜੀ ਦੇ ਨੱਕ 'ਚੋਂ ਸੱਪ ਨਿਕਲਦਾ ਤੀ। ਨਿਕਲਦਾ 12 ਵਜੇ ਰਾਤ ਨੂੰ, ਜਿਹੜਾ ਉਹਦੇ ਨਾਲ ਕੋਲੇ ਬੰਦਾ ਹੁੰਦਾ, ਉਹਦੇ ਡੰਗ ਮਾਰ ਕੇ ਨੱਕ 'ਚ ਹੀ ਫੇਰ ਵੜ ਜਾਂਦਾ, ਉਹ ਤੜਕੇ ਨੂੰ ਬੰਦਾ ਮਰ ਜਾਂਦਾ। ਭਾਈ ਉਹ ਤਾਂ ਬਹੁਤ ਉਹਨੇ ਰਿਸ਼ਤੇ ਕਰੇ, ਜਿੰਨਿਆਂ ਨਾਲ ਵੀ ਕਰਿਆ ਕਰੇ, ਉਹ ਤਾਂ ਆਹੀ ਹਾਦਸਾ ਹੋ ਜਿਆ ਕਰੇ, ਮਰ ਜਿਆ ਕਰਨ। ਤਾਂ ਹੁਣ ਉਹਨੇ ਰਾਜੇ ਨੇ ਕੀ ਕਰਿਆ, ਆਲੇ ਦੁਆਲੇ ਦੇ ਪਿੰਡਾਂ 'ਚੋਂ ਹਰ ਘਰ ਦਾ ਬੰਦਾ ਵਾਰੀ ਹੋਈ ਬੰਨ੍ਹਤੀ ਵੀ ਉਹਨੂੰ ਐਂ ਤੀ ਵੀ ਜੇ ਕੋਈ ਬਚ ਗਿਆ, ਚਾਹੇ ਗਰੀਬ ਹੈ, ਅਮੀਰ ਹੈ, ਵੀ ਮੇਰੇ ਕੋਲ ਸਭ ਕੁਛ ਹੈ, ਵੀ ਮੈਂ ਆਪੇ ਘਰੇ ਜਮਾਈ ਰੱਖ ਲੂੰਗਾ ਉਹਨੂੰ। ਤਾਂ ਭਾਈ ਉੱਥੇ ਉਹਨਾਂ ਨੇ ਕੀ ਕਰਿਆ, ਉਸ ਦਿਨ ਘੁਮਿਆਰਾਂ ਦੇ ਮੁੰਡੇ ਦੀ ਵਾਰੀ ਤੀ। ਉਹ ਜਾਂਦਾ ਹੈ ਪਿੰਡ 'ਚ ਜਦੋਂ ਘੋੜਾ ਲਈ, ਉਹਨੇ ਦੇਖਿਆ ਵੀ ਘੁਮਿਆਰਾਂ ਦੇ ਘਰ ਦੇ ਮੂਹਰੇ ਵਗ ਗਿਆ ਵੀ ਅੱਜ ਇਹਨਾਂ ਦੇ ਰਾਤ ਕੱਟਦੇ ਹਾਂ, ਵੀ ਠੀਕ ਜਿਹੇ ਬੰਦੇ ਨੇ, ਨਾਲੇ ਗਰੀਬ ਜਿਹੇ ਨੇ, ਵੀ ਇਹਨਾਂ ਨੂੰ ਚਾਰ ਪੈਸੇ ਦੇ ਦੂੰਗਾ, ਇੱਥੇ ਰਾਤ ਕੱਟਦੇ ਹਾਂ, ਖਾ ਪੀ ਲਾਂਗੇ ਰੋਟੀ ਪਾਣੀ। ਭਾਈ ਜਦੋਂ ਉਹਨਾਂ ਦੇ ਗਿਆ ਤਾਂ ਉਹਨਾਂ ਨੇ ਉਹਨੂੰ ਰੋਟੀ ਖਵਾਈ। ਘੁਮਿਆਰ ਉਹਦੇ ਕੋਲ ਬਹਿ ਗਿਆ। ਫਿਰ ਉਹ ਘੁਮਿਆਰ ਕਦੇ ਹੱਸੇ, ਕਦੇ ਰੋਵੇ। ਉਹ ਕਹਿਣ ਲੱਗਿਆ ਵੀ ਤੂੰ ਪਈ ਨਾਲੇ ਰੋਨਾ ਹੈ, ਨਾਲੇ ਹੱਸਦਾ ਹੈ, ਵੀ ਗੱਲ ਕੀ ਹੈ, ਮੈਨੂੰ ਗੱਲ ਦੱਸ। ਉਹ ਕਹਿੰਦਾ ਨਹੀਂ, ਕਹਿੰਦਾ ਕੋਈ ਗੱਲ ਨਹੀਂ ਇਹੀ ਜਿਹੀ। ਉਹ ਕਹਿੰਦਾ ਨਾ ਦੱਸ, ਕਹਿੰਦਾ ਕੋਈ ਗੱਲ ਤਾਂ ਹੈਗੀ ਹੈ। ਉਹ ਕਹਿਣ ਲੱਗਿਆ ਵੀ ਗੱਲ ਆਹ ਹੈ, ਹੱਸਦਾ ਤਾਂ ਮੈਂ ਤਾਂ, ਕਹਿੰਦਾ ਵੀ ਮੇਰਾ ਮੁੰਡਾ ਘੁਮਿਆਰ ਦਾ ਰਾਜੇ ਦੀ ਕੁੜੀ ਨਾਲ ਵਿਆਹ ਕਰਾਊਗਾ ਅੱਜ। ਰੋ ਮੈਂ ਤਾਂ ਰਿਹਾ ਵੀ ਵਿਆਹ ਤਾਂ ਹੋ ਜੂ, ਪਰ ਉਹ ਬਚਦਾ ਨਹੀਂ, ਤੜਕੇ ਨੂੰ ਉਹਦੀ ਲਾਸ਼ ਆਊਗੀ ਘਰੇ। ਉਹ ਕਹਿਣ ਲੱਗਿਆ, ਲਾਸ਼ ਆਊਗੀ, ਲਾਸ਼ ਕਾਹਤੋਂ ਆਊਗੀ? ਉਹਨੇ ਦੱਸੀ ਗੱਲ ਵੀ ਜਿਹੜਾ ਵੀ ਕੋਈ ਜਿਹਦੇ ਨਾਲ ਵਿਆਹ ਕਰਦੇ ਨੇ ਵੀ ਉਹ ਮਰਿਆ ਨਿਕਲਦਾ ਤੜਕੇ ਨੂੰ, ਵੀ ਕਾਰਨ ਪਤਾ ਨਹੀਂ ਕੀ ਹੈ। ਕਾਰਨ ਕਿਸੇ ਨੂੰ ਨਹੀਂ ਦੱਸਿਆ ਰਾਜੇ ਨੇ, ਨਾ ਰਾਜੇ ਨੂੰ ਪਤਾ, ਉਹਦੀ ਕੁੜੀ ਨੂੰ ਸਾਰਾ ਪਤਾ, ਉਹਨੇ ਕਿਸੇ ਨੂੰ ਨਹੀਂ ਦੱਸਿਆ।
ਭਾਈ ਉਹ ਕਹਿਣ ਲੱਗਿਆ ਵੀ ਤੂੰ ਐਂ ਕਰ, ਤੇਰੇ ਮੁੰਡੇ ਦੇ ਕੱਪੜੇ ਦੇ ਮੈਨੂੰ, ਤੇਰੇ ਮੁੰਡੇ ਦੀ ਥਾਂ 'ਤੇ ਮੈਂ ਜਾਂਦਾ। ਕਿਉਂ ਤੀਜੀ ਗੱਲ ਪਰ ਤਿਆਰ ਰਿਹਾ ਸੀ ਉਹ ਵੀ ਕੋਈ ਲੋੜਵੰਦ ਹੋਵੇ ਗਰੀਬ ਤਾਂ ਉਹਦੀ ਮਦਦ ਕਰੋ। ਭਾਈ ਉਹਦੀ ਮਦਦ ਕਰਨ ਵਾਸਤੇ ਕਹਿਣ ਲੱਗਿਆ ਵੀ ਤੇਰੀ ਥਾਂ 'ਤੇ ਮੈਂ ਜਾਂਦਾ ਤੇਰੇ ਮੁੰਡੇ ਦੇ ਕੱਪੜੇ ਪਾ ਕੇ। ਭਾਈ ਵਗ ਗਿਆ। ਗਿਆ ਤਾਂ ਚਲੋ ਵਿਆਹ ਹੋਇਆ, ਫੇਰੇ ਹੀ ਦਿੰਦੇ ਤੇ ਹੋਰ ਕਿਹੜਾ ਵਿਆਹ ਨੂੰ ਉੱਥੇ ਕੋਈ ਜੰਨ ਬਰਾਤ ਤੀ, ਉਹਨਾਂ ਤਾਂ ਰੋਜ਼ ਦਾ ਕੰਮ ਤੀ ਇਹ। ਹੁਣ ਜਦੋਂ ਭਾਈ ਮੁੰਡਾ ਤੇ ਕੁੜੀ ਨੂੰ ਇੱਕ ਕਮਰਾ ਦੇਤਾ, ਤਾਂ ਉਹ ਮੁੰਡੇ ਨੇ ਕੀ ਕਰਿਆ, ਉਹ ਸੁੱਤਾ ਹੀ ਨਹੀਂ ਹੈਗਾ। ਤੇ ਉਹ ਕਹਿਣ ਲੱਗਿਆ ਉਹਨੂੰ ਵੀ ਤੂੰ ਪੈ ਜਾ, ਮੈਂ ਤਾਂ ਸੌਂਦਾ ਨਹੀਂ ਹਾਂ। ਭਾਈ 12 ਵੱਜ ਗਏ ਰਾਤ ਨੂੰ ਨਿਕਲਿਆ ਸੱਪ। ਜਦੋਂ ਆਇਆ ਉਹਦੇ, ਉਹਨੇ ਦੇਖ ਲਿਆ ਨਿਕਲਦਾ ਵੀ ਆਹ ਵੀ ਇਹ ਤਾਂ ਆਹ ਕਰਦਾ ਕਾਰਾ। ਉਹਨੇ ਤਾਂ ਚੱਕੀ ਤਲਵਾਰ, ਦੋ ਟੋਟੇ ਕਰਤੇ ਤੇ ਬੂਟ ਪਾਏ ਹੋਏ ਤੇ ਉਹਦੇ, ਉਹਨੇ ਤਾਂ ਉਹਦਾ ਸਾਰਾ ਸਿਰ ਸੁਰ ਫੇਹਤਾ ਪੈਰ ਨਾਲ, ਬੂਟਾਂ ਨਾਲ। ਤਾਂ ਕੁੜੀ ਕਹਿਣ ਲੱਗੀ ਵੀ ਹੁਣ ਮੇਰਾ ਤੂੰ ਹੀ ਹੈ ਜੋ ਕੁਛ ਹੈ। ਤਾਂ ਉਹਨਾਂ ਦਾ ਭਾਈ ਅੰਦਰੋਂ ਹੱਸਦਿਆਂ ਦੀਆਂ ਆਵਾਜ਼ਾਂ ਆਉਣ, ਅੱਗੇ ਰੋਂਦਿਆਂ ਦੀਆਂ ਆਉਂਦੀਆਂ ਹੁੰਦੀਆਂ। ਰਾਜਾ ਤੇ ਰਾਣੀ ਬਾਹਰ ਝਾਕਣ ਵੀ ਅੱਜ ਤਾਂ ਕੋਈ ਰੋਣ ਦੀ ਆਵਾਜ਼ ਨਹੀਂ ਆ ਰਹੀ, ਵੀ ਕੋਈ ਕਰਿਸ਼ਮਾ ਹੋ ਗਿਆ ਲੱਗਦਾ ਅੰਦਰ ਤਾਂ, ਵੀ ਇਹ ਤਾਂ ਹੱਸਦਿਆਂ ਖੇਡਦਿਆਂ ਦੀ ਆਵਾਜ਼ ਆਉਂਦੀ ਹੈ। ਭਾਈ ਚਲੋ ਉਹਨਾਂ ਨੇ ਗੇਟ ਖੋਲ੍ਹਿਆ। ਗੇਟ ਖੋਲ੍ਹ ਕੇ ਕਹਿਣ ਲੱਗਿਆ ਉਹਨਾਂ ਨੂੰ, ਰਾਜੇ ਨੂੰ, ਵੀ ਆਹ ਲਓ ਜੀ, ਆਹ ਕਰਦਾ ਤੀ ਮੌਤਾਂ ਲੋਕਾਂ ਦੀਆਂ, ਇਹਦੇ ਨੱਕ 'ਚੋਂ ਨਿਕਲਦਾ ਤੀ, ਅੰਦਰ ਹੀ ਫੇਰ ਵੜ ਜਾਂਦਾ ਤੀ। ਬਈ ਉਹ ਕਹਿਣ ਲੱਗੀ ਆਪਦੇ ਬਾਪ ਨੂੰ, ਰਾਜੇ ਨੂੰ, ਕਹਿੰਦੀ ਇਹ ਤਾਂ ਬਹੁਤ ਯੋਧਾ ਬੰਦਾ, ਕਹਿੰਦੀ ਇਹਨੇ ਤਾਂ ਸਿਰ ਤਾਂ ਐਂ ਫੇਹਤਾ, ਕਹਿੰਦੀ ਬੂਟਾਂ ਨਾਲ, ਕਹਿੰਦੀ ਅੱਗੇ ਤਾਂ ਜਿਹੜੇ ਆਉਂਦੇ ਤੇ ਉਹ ਸਾਰੇ ਡਰ ਜਾਂਦੇ ਤੇ, ਕਹਿੰਦੀ ਇਹੀ ਮੇਰੇ ਨੱਕ 'ਚੋਂ ਹੀ ਨਿਕਲਦਾ ਤੀ, ਕਹਿੰਦੀ ਇਹ ਮਾਰ ਦਿੰਦਾ ਤੀ, ਵੀ ਇਹ ਤਾਂ ਬਹੁਤ ਬਹਾਦਰ ਹੈ। ਚਲੋ ਜੀ ਉਹਦੇ ਨਾਲ ਵਿਆਹ ਕਰਤਾ। ਵਿਆਹ ਕਰਕੇ ਹੋ ਗਿਆ ਵਿਆਹ, ਤਾਂ ਕੁਛ ਦਿਨ ਉੱਥੇ ਰਿਹਾ। ਫੇਰ ਉਹ ਕਹਿਣ ਲੱਗਿਆ ਵੀ ਮੈਂ ਉਰੇ ਨਹੀਂ ਰਹਿ ਸਕਦਾ, ਮੈਂ ਤਾਂ ਆਪਦੇ ਘਰੋਂ ਐਂ ਕਰਕੇ ਕੁਛ ਕਮਾਉਣ ਵੱਟਣ ਖਾਤਰ ਆਇਆ ਹੋਇਆ ਤੀ, ਵੀ ਮੇਰੇ ਬਾਪ ਨੂੰ ਮੇਰੇ 'ਤੇ ਖੁਸ਼ੀ ਨਹੀਂ ਤੀ ਵੀ ਮੈਂ ਕੰਮ ਨਹੀਂ ਕਰਦਾ, ਉਹ ਐਂ ਕਹਿੰਦਾ ਤੀ। ਤਾਂ ਉਹਨੇ ਕੀ ਕਰਿਆ ਭਾਈ, ਉਹ ਕਹਿਣ ਲੱਗਿਆ ਵੀ ਫਿਰ ਤੁਸੀਂ ਜਾਓ, ਅਸੀਂ ਤੁਹਾਨੂੰ ਰਥ ਘੋੜਿਆਂ ਦੇ ਵਿੱਚ, ਮੈਂ ਤੁਹਾਨੂੰ ਗੱਡੀਆਂ 'ਚ ਦਾਜ ਦਹੇਜ ਦੇਊਂਗਾ। ਉਹ ਰਾਜੇ ਦਾ ਮੁੰਡਾ ਕਹਿਣ ਲੱਗਿਆ ਵੀ ਮੇਰੇ ਘਰੇ ਤਾਂ ਬਹੁਤ ਕੁਛ ਹੈ, ਪਿਓ ਮੇਰਾ ਰਾਜਾ ਜਦੋਂ, ਵੀ ਜਿਹੜਾ ਇਹ ਘੁਮਿਆਰ ਦਾ ਮੁੰਡੇ ਨੇ ਆਉਣਾ ਤੀ ਅੱਜ, ਵੀ ਉਹਦੀ ਵਾਰੀ ਥਾਂ 'ਤੇ ਮੈਂ ਆਇਆ, ਉਹ ਹੈ ਬੰਦਾ ਗਰੀਬ, ਵੀ ਤੁਸੀਂ ਉਹਦੀ ਮਦਦ ਕਰੋ, ਵੀ ਮੈਨੂੰ ਤਾਂ ਸਰ ਜੂਗਾ, ਉਹਨੂੰ ਦਿਓ। ਰਾਜਾ ਕਹਿਣ ਲੱਗਿਆ ਵੀ ਉਹਨੂੰ ਵੀ ਦੇਵਾਂਗੇ, ਤੈਨੂੰ ਵੀ ਦੇਵਾਂਗੇ। ਤਾਂ ਭਾਈ ਮੂਹਰੇ ਭੇਜ ਤੇ ਬੰਦੇ ਵੀ ਤੁਹਾਡਾ ਪੁੱਤ ਤਾਂ ਵਿਆਹ ਕਰਾਈ ਆਉਂਦਾ, ਫਲਾਣੇ ਰਾਜੇ ਦੀ ਰਾਜਕੁਮਾਰੀ ਵਿਆਹੀ ਆਉਂਦਾ। ਜਦੋਂ ਘਰੇ ਪਹੁੰਚੇ ਰਥ ਗੱਡੀਆਂ ਦੇ ਨਾਲ, ਤਾਂ ਰਾਜਾ ਤਾਂ ਹੈਰਾਨ, ਉਹਨੂੰ ਕਹਿਣ ਲੱਗਿਆ, ਇਹ ਤਾਂ ਮੇਰਾ ਤਾਂ ਨਲਾਇਕ ਪੁੱਤ ਤੀ। ਕਹਿੰਦਾ, ਤੂੰ ਤਾਂ ਇਹ ਰਾਜੇ ਦੀ ਕੁੜੀ ਕਿਵੇਂ ਫਸਾ ਲਈ ਉਹਨੂੰ? ਕਹਿੰਦਾ, ਉਹ ਕਹਿੰਦਾ, ਪਿਤਾ ਜੀ, ਵਿਆਹ ਕੇ ਲਿਆਇਆ, ਫਸਾ ਫਸੂ ਕੇ ਨਹੀਂ। ਕਹਿੰਦਾ, ਪੁੱਛੋ ਇਹਨੂੰ ਕਿੰਨੀ ਮਿਹਨਤ ਨਾਲ ਮਿਲੀ ਹੈ ਇਹ। ਚਲੋ ਜੀ, ਹੱਸਦੇ ਨੇ, ਖੇਡਦੇ ਨੇ। ਉਹ ਮਾਂ ਵੀ ਉਹਦੀ ਬਹੁਤ ਖੁਸ਼ ਹੋ ਗਈ ਨੂੰਹ ਨੂੰ ਦੇਖ ਕੇ। ਸੋ ਇੰਨੀ ਕੁ ਬਾਤ ਜੀ, ਧੰਨਵਾਦ।